ਇੱਥੇ ਪਾਣੀ ਦਿਖਾ ਦੇ। ਓਏ ਪੰਜਾਬ ਦੇ ਲੋਕੋ, ਹੱਥ ਬਣਾ ਲਓ, ਤੁਹਾਡੇ ਅੱਗੇ ਹੱਥ ਜੋੜਦੇ ਆ। ਆ ਖੜੇ ਆ ਬੁੱਢੇ ਦਰਿਆ ਦੇ, ਸਾਨੂੰ ਸੱਤ ਅੱਠ ਸਾਲ ਹੋ ਗਏ ਭਰਾਵੋ। ਆ ਜ਼ਹਿਰ ਓਏ, ਉਹ ਧੂੰਆਂ ਦਿਖਣ ਲੱਗ ਗਿਆ। ਉਹ ਸਰਕਾਰਾਂ ਨੂੰ ਪਰਚੇ ਦੇਣ ਲੱਗ ਗਈਆਂ, ਸਰਕਾਰਾਂ ਰੈੱਡ ਐਂਟਰੀਆਂ ਕਰਨ ਲੱਗ ਗਈਆਂ ਹੋਣੀਆਂ ਜਮਾਂ ਬੰਦੀਆਂ ਤੇ ਜੁਰਮਾਨੇ ਵਧਾ ਤੇ ਡੀਸੀ ਐਸਐਸਪੀ ਭੱਜੇ ਫਿਰਦੇ ਆ। ਓਏ ਆਹ ਜ਼ਹਿਰ ਓਏ, ਨੌਂ ਕਰੋੜ ਲੀਟਰ ਓਏ ਰੋਜ਼ ਆ ਤੁਹਾਡਾ ਬੁੱਢਾ ਦਰਿਆ ਆ ਪੈਂਦਾ ਆ ਕੇ ਆ ਸਤਲੁਜ ਚ ਮਿਲ ਗਿਆ ਇੱਥੇ। ਉਹ ਮਾਰਤੇ ਉਹ ਸਾਰਾ ਦੱਖਣੀ ਮਾਲਵਾ ਦੇ ਲੈ ਕੇ ਰਾਜਸਥਾਨ ਤੱਕ ਦੇ ਲੋਕ, ਤਿੰਨ ਕਰੋੜ ਬੰਦਾ ਪੀੜਤ ਆ। ਉਹ ਘਰ ਘਰ ਕੈਂਸਰ, ਕਾਲੇ ਪੀਲੀਏ, ਕਿਡਨੀਆਂ ਉੱਡ ਰਹੀਆਂ ਨੇ। ਕਿਹੜੀ ਕਿਹੜੀ ਬਿਮਾਰੀ ਜਿਹੜੀ ਤੁਹਾਨੂੰ ਨਹੀਂ ਚਿੰਬੜ ਰਹੀ ਓਏ? ਜਵਾਕ ਜੰਮਣ ਦੀ ਸ਼ਕਤੀ ਖਤਮ ਹੋ ਰਹੀ ਹੈ ਸਾਡੇ ਚ। ਉਹ ਪੰਜਾਬ ਦੇ ਲੋਕੋ, ਇਹ ਕੁਝ ਨਹੀਂ ਕਰਦੇ। ਐਨਜੀਟੀ ਦੇ ਐਲਾਨ ਹੋ ਗਏ, ਹੁਕਮ ਆ ਗਏ, ਪੰਜਾਬ ਪ੍ਰਦੂਸ਼ਣ ਬੋਰਡ ਦੇ ਹੁਕਮ ਆ ਗਏ, ਸੈਂਟਰ ਬੋਰਡ ਦੇ ਹੁਕਮ ਆ ਗਏ। ਓਏ ਬੰਦ ਨਹੀਂ ਹੋ ਰਿਹਾ, ਓਏ ਬੰਦ ਨਹੀਂ ਹੋ ਰਿਹਾ। ਲੋਕੋ ਉੱਠ ਖੜੋ ਓਏ, ਬਾਜੋ ਆ। ਤੁਸੀਂ ਆ ਕੇ ਤਿੰਨ ਦਸੰਬਰ ਨੂੰ ਅਸੀਂ ਆ ਜ਼ਹਿਰਾਂ ਰੋਕਣੀਆਂ ਨੇ। ਆ ਨੌਂ ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਜਿਹੜਾ ਥੋੜਾ ਦਰਿਆ 'ਚ ਪਾ ਕੇ ਤੁਹਾਨੂੰ ਅੱਗੇ ਨਹਿਰਾਂ ਰਾਹੀਂ ਹਰੀਕੇ ਪੱਤਣ ਨੂੰ ਨਿਕਲ ਕੇ ਤੁਹਾਨੂੰ ਮਾਰਿਆ ਜਾ ਰਿਹਾ, ਇਹ ਤਿੰਨ ਦਸੰਬਰ ਨੂੰ ਬੰਦ ਕਰਨ ਜਾ ਰਹੇ ਆ। ਓਏ ਹੱਥ ਬੰਨ੍ਹ ਕੇ ਬੇਨਤੀ ਆ, ਉਹਦੇ ਕੋਈ ਵੀ ਬੰਦਾ ਪੰਜਾਬ ਦਾ, ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਘਰੇ ਨਾ ਉਹ ਖੜੋ। ਜੇ ਆਪਣੀਆਂ ਨਸਲਾਂ, ਆਪਣੇ ਜਵਾਕ, ਆਪਣੇ ਆਪ ਨੂੰ, ਆਪਣੀਆਂ ਪੀੜ੍ਹੀਆਂ ਬਚਾਉਣੀਆਂ ਬਾਈ, ਤਿੰਨ ਦਸੰਬਰ ਨੂੰ ਤੁਹਾਨੂੰ ਹੋਕਾ ਦੇਵਾਂਗੇ। ਉਦੋਂ ਪਹਿਲਾਂ ਵੀ ਹੋਕਾ ਦੇਵਾਂਗੇ ਵੀ ਕਿੱਥੇ ਇਕੱਠੇ ਹੋਣਾ, ਕਿੱਥੋਂ ਇਹ ਰੋਕਣਾ, ਸਾਰਾ ਦੱਸਾਂਗੇ ਬਾਈ। ਹੱਥ ਬੰਨ੍ਹ ਕੇ ਬੇਨਤੀ ਆ ਉਹ ਭਰਾਵੋ, ਹੱਥ ਜੜਵਾ ਲਓ। ਉਹ ਸਾਡਾ ਕੋਈ ਨਿੱਜੀ ਮਫਾਦ ਨਹੀਂ ਆ, ਸਾਡਾ ਕੋਈ ਨਿੱਜੀ ਲਾਲਚ ਨਹੀਂ ਆ। ਰੋਜ਼ ਕਲਪਦੇ ਆ, ਰੋਜ਼ ਪਿੱਟਦੇ ਆ, ਸਿਰਫ ਤੇ ਸਿਰਫ ਇਸ ਕਰਕੇ ਵੀ ਸਾਡੀ ਹੋਂਦ ਜਿਉਂਦੀ ਰਹਿ ਜੇ, ਇਹ ਸੱਭਿਅਤਾ ਜਿਉਂਦੀ ਰਹਿ ਜੇ, ਸਾਡੀਆਂ ਨਸਲਾਂ, ਪੀੜ੍ਹੀਆਂ, ਜਵਾਕ, ਆਉਣ ਵਾਲਾ ਭਵਿੱਖ ਇੱਥੇ ਜਿਉਂਦਾ ਰਹੇ, ਇਹ ਦੁਨੀਆ, ਇਹ ਧਰਤੀ ਆਬਾਦ ਰਵੇ, ਇਹ ਖਿੱਤਾ ਆਬਾਦ ਰਵੇ। ਓਏ ਆਹ ਸਤਲੁਜ ਓਏ, ਆ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਇਹ ਸਤਲੁਜ ਦੇ ਵਿੱਚੋਂ ਪਾਣੀ ਲੈ ਕੇ, ਜਲ ਲੈ ਕੇ ਅੰਮ੍ਰਿਤ ਤਿਆਰ ਕੀਤਾ ਸੀ ਤੇ ਅੱਜ ਆਹ ਦੇਖੋ ਕੀ ਬਣਾਤਾ ਸਤਲੁਜ ਦਾ। ਹਾਂ ਬਾਈ।
ਇਹ ਪਤਾ ਕਿਉਂ ਹੋ ਰਿਹਾ ਸਾਰਾ ਕੁਝ? ਕਿ ਤੁਸੀਂ ਨਹੀਂ ਬੋਲਦੇ। ਜੇ ਤੁਸੀਂ ਬੋਲੂਗੇ ਨਾ, ਫਿਰ ਸਭ ਕੁਝ ਹੋ ਜਾਊਗਾ। ਆ ਪਾਣੀ, ਇਹ ਸ਼ਰੇਆਮ ਮੌਤ ਵੰਡੀ ਜਾ ਰਹੀ ਹੈ ਯਾਰ, ਕੋਈ ਲੁਕ ਛਿਪ ਕੇ ਤਾਂ ਨਹੀਂ, ਇਹ ਡਰੱਗ ਵਾਂਗੂ ਚੋਰੀ ਤਾਂ ਨਹੀਂ, ਕਤਲ ਕਰਕੇ ਕੋਈ ਭੱਜ ਤਾਂ ਨਹੀਂ ਗਿਆ। ਆਹ ਸ਼ਰੇਆਮ ਹੈ ਤੇ ਇਸ ਕਤਲ ਤੇ ਬੋਲੂਗੇ ਨਹੀਂ? ਆ ਕੈਨੇਡਾ 'ਚ ਜੋ ਹੋਇਆ ਉਹ ਵੀ ਤਾਂ ਹੋ ਰਿਹਾ ਕਿ ਇੱਥੇ ਲੋਕ ਵੰਡੇ ਜਾ ਸਕਦੇ ਨੇ, ਇਹਨਾਂ ਨੂੰ ਵੋਟਾਂ ਪੈਣਗੀਆਂ। ਆ ਪੋਲਿਊਸ਼ਨ ਨੂੰ ਲੈ ਕੇ ਜੋ ਦਿੱਲੀ 'ਚ ਬੋਲਿਆ ਜਾ ਰਿਹਾ, ਇਹ ਸਾਰਾ ਕੁਝ, ਇਹ ਸਭ ਝੂਠ ਕਿਉਂ ਬੋਲਿਆ ਜਾ ਰਿਹਾ ਹੈ?
ਨੋ ਡਾਊਟ ਇਹ ਲੀਡਰ ਗੰਦੇ ਨੇ, ਐਡਮਿਨਿਸਟ੍ਰੇਟਰ ਗੰਦੇ ਨੇ, ਪਰ ਤੁਸੀਂ ਤੁਸੀਂ ਕੀ ਕਰ ਰਹੇ ਹੋ? ਇਹ ਮੰਨ ਲਓ ਜੋੜੀ ਬਹਿ ਜਾਂਦੇ ਨੇ ਕੁਰਸੀਆਂ ਤੇ। ਆ ਜੋ ਅੱਜ ਸਾਨੂੰ ਇੱਥੇ ਪਿੰਡ ਵਾਲੇ ਇਕੱਠੇ ਹੋਏ, ਆਂਦੇ ਜੀ ਸੱਠ ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂ ਸਾਡੇ ਪਿੰਡਾਂ 'ਚ। ਪਰ ਇਹਨਾਂ ਪਿੰਡ ਵਾਲਿਆਂ ਨੇ ਨਾਲ ਨਾਲ ਇਹ ਵੀ ਕਿਹਾ ਕਿ ਸਾਡੇ ਪਿੰਡ ਵਾਲਿਆਂ ਦਾ ਲੀਡਰਾਂ ਤੋਂ ਵਿਸ਼ਵਾਸ ਉੱਠ ਗਿਆ। ਓਏ ਮੈਂ ਕਿਹਾ, ਇਹਦਾ ਮਤਲਬ ਤੁਸੀਂ ਇਕੱਠੇ ਨਹੀਂ ਹੋਵੋਗੇ, ਬਲਕਿ ਉਹਨਾਂ ਲੀਡਰਾਂ ਨੂੰ ਪਨਿਸ਼ ਕਰੋ, ਬੋਲਣਾ ਨਾ ਛੱਡੋ। ਸਾਡੇ।